ਆ ਜਿਹੜਾ ਕਾਨੂੰਨ ਬਣਿਆ ਨਾ, ਜਿਹੜੇ ਆ ਤਿੰਨ ਕਾਲੇ ਕਾਨੂੰਨ ਬਣੇ ਆ, ਇਹ ਕੱਲਾ ਇਹ ਨਹੀਂ ਵੀ ਇਹ ਨਰਿੰਦਰ ਮੋਦੀ ਜ਼ਿੰਮੇਵਾਰ ਆ। ਨਰਿੰਦਰ ਮੋਦੀ 2014 ਚ ਆਇਆ, 2009 ਚ ਪ੍ਰਧਾਨ ਮੰਤਰੀ ਸੀ ਮਨਮੋਹਨ ਸਿੰਘ, ਕਾਂਗਰਸ ਦੀ ਸਰਕਾਰ ਸੀ। ਇਹ ਕਾਨੂੰਨ ਉਦੋਂ ਬਣਾਏ ਗਏ ਆ, ਮਨਮੋਹਨ ਸਿੰਘ ਦੇ ਸਾਈਨਾਂ ਨਾਲ ਇਹ ਕਾਨੂੰਨ ਬਣੇ ਆ।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਭਗਵੰਤ ਸਿੰਘ ਮਾਨ ਦੇ ਮੰਤਰੀ Laljit Singh Bhullar ਨੇ ਮਨਮੋਹਨ ਸਿੰਘ ਦੀ ਅਸਲ ਸੱਚਾਈ ਦੱਸੀ। ਆਖਰ ਉੱਥੇ ਬੈਠੇ ਕਿਸਾਨ ਸੜਕਾਂ ਤੇ ਕਿਉਂ? ਆਖਰਕਾਰ Laljit Singh Bhullar ਨੇ ਦੱਸਿਆ ਹੈ ਕਿ 10 ਸਾਲ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ, ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ, ਉਸ ਤੋਂ ਬਾਅਦ ਉਹ ਵੀ ਜਨਤਾ ਨੇ ਨਕਾਰ ਦਿੱਤੇ ਤੇ ਅਕਾਲੀ ਦਲ ਦੀ ਸਰਕਾਰ ਵੀ 10 ਸਾਲ ਰਹੀ, ਉਹ ਵੀ ਜਨਤਾ ਨੇ ਨਕਾਰ ਦਿੱਤੇ ਨੇ। ਅੱਜ ਜੇ ਹੁਣ ਗੱਲ ਕਰੀਏ ਤਾਂ ਮੋਦੀ ਸਰਕਾਰ ਵੀ 10 ਸਾਲਾਂ ਤੋਂ ਸੱਤਾ ਦੇ ਵਿੱਚ ਹੈ, ਇਹਨਾਂ ਨੂੰ ਵੀ ਜਨਤਾ ਹੁਣ ਨਕਾਰੇਗੀ। ਆਪ ਜਿਹੜੀ ਹੈ ਉਹ ਬਿਲਕੁਲ ਸੁਪਰੀਮੋ ਬਣ ਕੇ ਉੱਭਰੇਗੀ ਤੇ ਸੈਂਟਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਕਿਸਾਨਾਂ ਦੀ ਗੱਲ ਕਰਦੇ ਨੇ ਤੇ ਦੂਜੇ ਪਾਸੇ ਬੀਜੇਪੀ ਸਰਕਾਰ ਕਿਸਾਨਾਂ ਨੂੰ ਸੜਕਾਂ ਤੇ ਰੋਲ ਰਹੀ ਹੈ। ਹੋਰ ਕੀ ਕਿਹਾ Laljit Singh Bhullar ਨੇ, ਆਓ ਸੁਣਦੇ ਹਾਂ ਇਸ ਵੀਡੀਓ ਦੇ ਵਿੱਚ।
ਹੋਰ ਵੀ ਜੋਰਾ ਸਿੰਘ ਚਕਵਾਲੀਆ, ਗੁਰਬਿੰਦਰ ਸਿੰਘ ਗਿੱਲ, ਹੋਰ ਵੀ ਜਿੰਨੇ ਸਾਡੇ ਧੁਰ ਸਾਹਿਬ ਦਾ ਭਣੇਵਾਂ ਯਾਦਵਿੰਦਰ, ਸਾਡੇ ਸਰਜੀਤ ਸਿੰਘ ਭੂਰਾ ਜੀ, ਜਿੰਨੇ ਸਾਥੀ ਆਏ ਆ ਸਾਰਿਆਂ ਦਾ ਇਹ ਸਾਡੇ ਤਲਵੰਡੀ ਸੋਭਾ ਸਿੰਘ ਵਾਲੇ ਪਰਿਵਾਰ ਦੇ ਘਰੇ ਆਉਣ ਤੇ ਜੀ ਆਇਆਂ ਨੂੰ। ਤੇ ਤਗੜੇ ਹੋ ਕੇ ਆਪਦੇ ਭਰਾ ਦਾ ਸਾਥ ਦਿਓ। ਪਹਿਲਾਂ ਜਿਹੜੇ ਐਮਪੀ ਬਣਦੇ ਰਹੇ ਆ, ਕੋਈ ਅਜਨਾਲੇ ਤੋਂ ਆ ਕੇ ਬਣ ਗਿਆ, ਕੋਈ ਉਹ ਆਪਣਾ ਬਿਆਸ ਦੇ ਪਰਲੇ ਬੰਨਿਓ, ਪੱਟੀ ਤਹਿਸੀਲ ਦਾ ਅੱਜ ਤੱਕ ਐਮਪੀ ਕਦੀ ਬਣਿਆ ਹੀ ਨਹੀਂ। 1947 ਤੋਂ ਲੈ ਕੇ ਅੱਜ ਤੱਕ ਮੈਨੂੰ ਨਹੀਂ ਉਮੀਦ ਵੀ ਪੱਟੀ ਤਹਿਸੀਲ ਦਾ ਕੋਈ ਐਮਪੀ ਬਣਿਆ ਹੋਵੇ। ਤੇ ਬੜਾ ਵੱਡਾ ਮਾਣ ਦਿੱਤਾ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ। ਆ ਤਗੜੇ ਹੋ ਕੇ ਆਪਦੇ ਭਰਾ ਨੂੰ ਬਣਾ ਦਿਓ, ਜਿੰਨੇ ਕੰਮ ਕਹੋਗੇ ਸਭ ਕੰਮ ਕਰ ਦਾਂਗੇ, ਕਿਸੇ ਗੱਲ ਦੀ ਪਰਵਾਹ ਨਾ ਕਰਿਓ। ਪਹਿਲਾਂ ਤੇ ਆਪਣੀ ਪੰਜਾਬ 'ਚ ਸਰਕਾਰ ਆ ਤੇ ਜਿਹਦੀ ਸਰਕਾਰ ਹੋਵੇ, ਜੇ ਮੈਂਬਰ ਪਾਰਲੀਮੈਂਟ ਵੀ ਉਹਦਾ ਬਣ ਜੇ, ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਆ। 5 ਕਰੋੜ ਤੇ ਆਪਾਂ ਨੂੰ ਅਖਤਿਆਰੀ ਫੰਡ ਮਿਲਣਾ ਐਮਪੀ ਕੋਟੇ 'ਚ। ਬਾਕੀ ਬਾਬੇ ਨਾਨਕ ਨੇ ਕਿਰਪਾ ਕਰ ਦੇਣੀ। ਹਰਕਾ ਮੋਦੀ ਦਾ ਬੜਾ ਵਿਰੋਧ ਆ। ਜਦੋਂ ਕੋਈ ਵੀ ਸਰਕਾਰ ਲਗਾਤਾਰ 10 ਸਾਲ ਸੱਤਾ 'ਚ ਰਹੇ ਨਾ, ਅਗਲੀ ਵਾਰੀ ਨਹੀਂ ਉਹਦਾ ਦਾਅ ਲੱਗਦਾ ਹੁੰਦਾ। ਮਨਮੋਹਨ ਸਿੰਘ 10 ਸਾਲ ਰਿਹਾ ਤੇ ਬੁਰੀ ਤਰ੍ਹਾਂ ਰਿਹਾ ਸੀ ਨਾ, ਬਾਦਲ ਕੇ 10 ਸਾਲ ਰਹੇ ਬੁਰੀ ਤਰ੍ਹਾਂ ਰਹੇ ਸੀ। ਹੁਣ ਮੋਦੀ ਵੀ 10 ਸਾਲ ਧੱਕੇ ਕਰ ਲਏ ਆ, ਹੁਣ ਇਹਨੇ ਵੀ ਬੁਰੀ ਤਰ੍ਹਾਂ ਹਰਨਾ। ਅੱਜ ਜਿਹੜਾ ਧੱਕਾ ਕੀਤਾ ਨਾ ਅਰਵਿੰਦ ਕੇਜਰੀਵਾਲ ਦਾ, ਇਹਨੇ ਉਹ ਕੰਮ ਕੀਤਾ ਜਦੋਂ ਐਮਰਜੈਂਸੀ ਲੱਗੀ, ਜਿਹੜੇ ਬਜ਼ੁਰਗ ਆ ਸਾਡੇ ਉਹਨਾਂ ਨੂੰ ਪਤਾ, ਇੰਦਰਾ ਗਾਂਧੀ ਨੇ ਨਾ ਐਮਰਜੈਂਸੀ ਲਾ ਕੇ ਜਿੰਨੀਆਂ ਵਿਰੋਧੀ ਪਾਰਟੀਆਂ ਸਾਰੇ ਲੀਡਰ ਚੁੱਕ ਚੁੱਕ ਅੰਦਰ ਕਰਤੇ। ਉਹ ਕੰਮ ਨਰਿੰਦਰ ਮੋਦੀ ਕਰਨ ਦਿਆ। ਅਰਵਿੰਦ ਕੇਜਰੀਵਾਲ ਜੀ ਨੂੰ, ਮੌਜੂਦਾ ਮੁੱਖ ਮੰਤਰੀ ਨੂੰ ਅੰਦਰ ਕਰਤਾ ਬਿਨਾਂ ਕਸੂਰ ਤੋਂ।
ਝਾਰਖੰਡ ਦੇ ਮੁੱਖ ਮੰਤਰੀ ਹਿੰਮਤ ਸੋਰੇਨ ਨੂੰ ਅੰਦਰ ਬੰਦ ਕਰਤਾ ਬਿਨਾਂ ਕਸੂਰ ਤੋਂ। ਅੱਜ ਤੱਕ ਜਾਂ ਤੇ ਇੰਦਰਾ ਨੇ ਕੰਮ ਕੀਤਾ ਸੀ ਤੇ ਉਹਦੇ ਬਾਅਦ ਹੁਣ ਮੋਦੀ ਨੇ। ਇੰਦਰਾ ਕਿੱਧਰ ਨੂੰ ਗਈ, ਉਸੇ ਤਰ੍ਹਾਂ ਹੀ ਹੁਣ ਮੋਦੀ ਦਾ ਵੀ ਹਾਲ ਹੋਣਾ। ਜੋ ਬੀਜਾਂਗੇ ਉਹ ਵੱਢਣਾ ਪੈਣਾ। ਭਰਾਵੋ, ਕੱਲਾ ਪੰਜਾਬ ਨਹੀਂ, ਜਿੰਨੀਆਂ ਸਟੇਟਾਂ ਆਪਣੇ ਭਾਰਤ ਦੀਆਂ, ਝਾਰਖੰਡ, ਉੱਤਰਾਖੰਡ, ਯੂਪੀ, ਐਮਪੀ, ਬਿਹਾਰ, ਗੁਜਰਾਤ, ਹਿਮਾਚਲ, ਹਰਿਆਣਾ, ਸਾਰੀਆਂ ਸਟੇਟਾਂ ਦੇ ਵਿੱਚ ਲੋਕ ਮੋਦੀ ਦੇ ਉਲਟ ਨੇ, ਮੋਦੀ ਦੇ ਉਲਟ ਵੇਖ ਚੱਲਦੀ ਪਈ ਹੈ। ਕਿਉਂਕਿ ਐਮਐਸਪੀ ਦੀ ਲੜਾਈ ਕੱਲਾ ਪੰਜਾਬ ਦੀ ਲੜਾਈ ਨਹੀਂ, ਪੂਰੇ ਭਾਰਤ ਦੀ ਲੜਾਈ ਹੈ। ਤੇ ਮੋਦੀ ਇਹ ਆਂਹਦਾ ਮੈਂ ਐਮਐਸਪੀ ਦੇਣੀ ਨਹੀਂ। ਭਰਾਵੋ, ਇਹ ਤੁਹਾਡੀ ਆਨ ਬਾਨ ਸ਼ਾਨ ਦੀ ਲੜਾਈ ਜੇ। ਜੇ ਚਾਹੁੰਦੇ ਜੇ ਵੀ ਆਪਾਂ ਨੂੰ ਐਮਐਸਪੀ ਮਿਲੇ, ਸਾਨੂੰ ਸਾਡੇ ਹੱਕ ਮਿਲਣ, ਤੇ ਲਿਆ ਕੇ ਦੇ ਸਕਦੀ ਆਮ ਆਦਮੀ ਪਾਰਟੀ। ਆ ਜਿਹੜਾ ਕਾਨੂੰਨ ਬਣਿਆ ਨਾ, ਜਿਹੜੇ ਆ ਤਿੰਨ ਕਾਲੇ ਕਾਨੂੰਨ ਬਣੇ ਆ, ਇਹ ਕੱਲਾ ਇਹ ਨਹੀਂ ਵੀ ਇਹ ਨਰਿੰਦਰ ਮੋਦੀ ਜ਼ਿੰਮੇਵਾਰ ਹੈ। ਨਰਿੰਦਰ ਮੋਦੀ 2014 ਚ ਆਇਆ, 2009 ਚ ਪ੍ਰਧਾਨ ਮੰਤਰੀ ਸੀ ਮਨਮੋਹਨ ਸਿੰਘ, ਕਾਂਗਰਸ ਦੀ ਸਰਕਾਰ ਸੀ। ਇਹ ਕਾਨੂੰਨ ਉਦੋਂ ਬਣਾਏ ਗਏ ਆ, ਮਨਮੋਹਨ ਸਿੰਘ ਦੇ ਸਾਈਨਾਂ ਨਾਲ ਇਹ ਕਾਨੂੰਨ ਬਣੇ ਆ। ਲਾਗੂ ਜਿਹੜੇ ਆ ਉਹ ਕੀਤੇ ਆ ਨਰਿੰਦਰ ਮੋਦੀ ਨੇ। ਜੇ ਚਾਹੁੰਦੇ ਆ ਵੀ ਆਪਾਂ ਨੂੰ ਆਪਣੀ ਫਸਲ ਦੀ ਐਮਐਸਪੀ ਮਿਲੇ, ਸਾਡੀਆਂ ਫਸਲਾਂ ਦਾ ਸਵਾਮੀਨਾਥਨ ਦੇ ਅਨੁਸਾਰ ਰੇਟ ਮਿਲੇ, ਤੇ ਭਰਾਵੋ ਆਮ ਆਦਮੀ ਪਾਰਟੀ ਇਹ ਕੰਮ ਕਰ ਸਕਦੀ, ਸ਼੍ਰੀ ਅਰਵਿੰਦ ਕੇਜਰੀਵਾਲ ਕਰ ਸਕਦੇ ਆ, ਹੋਰ ਕਿਸੇ ਦੇ ਵੱਸ ਦੀ ਖੇਡ ਨਹੀਂ। ਬਾਕੀ ਸਰਕਾਰ ਐਰਕਾ ਇੰਡੀਆ ਅਲਾਇੰਸ ਦੀ ਜਿਹੜੀ ਆ ਉਹ ਸੈਂਟਰ 'ਚ ਬਣ ਜਾਣੀ ਆ। ਤੁਹਾਡੇ ਹਿੱਸੇ ਆਮ ਆਦਮੀ ਪਾਰਟੀ ਵਿੱਚ ਭਾਈਵਾਲ ਆ, ਤੁਹਾਡੇ ਹਿੱਸੇ 3-4 ਮਿਨਿਸਟਰ ਆਉਣੇ ਆ, 80 ਦੇ ਕਰੀਬ ਵਜ਼ੀਰ ਬਣਨੇ ਆ ਸੈਂਟਰ ਦੇ ਵਿੱਚ, 543 ਸੀਟਾਂ, 80 ਦੇ ਕਰੀਬ ਵਜ਼ੀਰ ਬਣਨੇ। ਜਦੋਂ 3-4 ਮੰਤਰੀ ਆਮ ਆਦਮੀ ਪਾਰਟੀ ਦੇ ਬਣ ਗਏ ਤੇ ਭਰਾਵੋ ਆਪੇ ਬੱਲੇ ਬੱਲੇ ਹੋ ਜਾਣੀ ਆ। 5 ਕਰੋੜ ਤੇ ਅਖਤਿਆਰੀ ਫੰਡ ਐਮਪੀ ਦਾ ਆਉਣਾ ਹੀ ਆਉਣਾ, ਉਹਦੇ ਨਾਲ ਭਾਵੇਂ ਸਾਲ ਦਾ 100 ਕਰੋੜ ਦੇ ਆਪਾਂ ਪ੍ਰੋਜੈਕਟ ਲੈ ਕੇ ਆਪਣੀ ਲੋਕ ਸਭਾ ਦੇ ਵਿੱਚ। ਬਸ ਤਗੜੇ ਹੋ ਜਾਓ, ਲੀਡ ਵਧਾ ਦਿਓ।
ਸਤਿ ਸ੍ਰੀ ਅਕਾਲ।
ਕਿਸੇ ਦਾ ਕੋਈ ਖੇਤ ਨੂੰ ਜਾਂਦਾ ਰਾਹ ਨਹੀਂ ਆਪਾਂ ਰਹਿਣ ਦਿੰਦੇ, ਕਿਸੇ ਦੇ ਬੈਂਕਾਂ ਡੇਰਿਆਂ ਨੂੰ ਜਾਂਦਾ ਖੇਤ ਨੂੰ, ਉਹ ਵੀ ਸਾਰੇ ਰਾਹ ਪੱਕੇ ਕਰ ਦਾਂਗੇ। ਪਿੰਡਾਂ ਦੀਆਂ ਫਿਰਨੀਆਂ, ਜਿੰਨੇ ਕੋਠੇ ਪੈਣ ਵਾਲੇ ਆ, ਜਿਨ੍ਹਾਂ ਦੇ ਟਾਈਲਾਂ ਬਾਲੇ ਆ, ਲੈਂਟਰ ਪਵਾ ਦਾਂਗੇ। ਫੇਰ 27 ਵਾਲੀ ਵੋਟ ਮੰਗਣ ਆਵਾਂਗੇ, ਜੇ ਤੁਹਾਡੇ ਆ ਕੰਮ ਕਰਤੇ ਤੇ ਫੇਰ ਆਵਾਂਗੇ, ਜੇ ਨਾ ਕਰ ਸਕੇ ਤੇ ਜਾਓ, ਇਹ ਤੁਹਾਡਾ ਨਾਲ ਵਾਅਦਾ, ਅਸੀਂ ਆਮ ਆਦਮੀ ਪਾਰਟੀ ਲਈ ਆਪਦੇ ਲਈ ਵੋਟ ਨਹੀਂ ਮੰਗਦੇ। ਤੇ ਜੇ ਕੰਮ ਕਰਤੇ ਤੇ ਫੇਰ ਅਸੀਂ ਕਿਸੇ ਬੰਨੇ ਜਾਣ ਨਹੀਂ ਦੇਣਾ, ਕਿਉਂਕਿ ਸਾਡੀ ਪਾਰਟੀ ਦੀ ਥਿਊਰੀ ਇਹ ਆ ਵੀ ਜੇ ਕੰਮ ਕੀਤੇ ਸਾਨੂੰ ਵੋਟ ਪਾ ਦਿਓ, ਤੇ ਅਸੀਂ ਕੰਮ ਕਰਦੇ ਰਹੇ ਆ, ਸਾਨੂੰ ਵਿਸ਼ਵਾਸ ਹੈ ਆਪਣੇ ਆਪ ਤੇ। ਜਿਵੇਂ ਦਿੱਲੀ 'ਚ ਕੰਮ ਕੀਤੇ ਆ ਤੇ ਫਿਰ ਵੋਟ ਮੰਗੀ ਆ ਨਾ ਵੀ ਜੇ ਕੰਮ ਕੀਤੇ ਵੋਟ ਪਾ ਦਿਓ, ਤਾਂ ਲਗਾਤਾਰ ਤੀਜੀ ਵਾਰ ਸਰਕਾਰ ਰਿਪੀਟ ਹੋਈ ਆ। ਉਸੇ ਤਰ੍ਹਾਂ ਹੀ ਪੰਜਾਬ 'ਚ ਅਸੀਂ ਕੰਮ ਤੁਹਾਡੇ ਕਰਾਂਗੇ ਤਾਂ ਵਾਰ-ਵਾਰ ਸਰਕਾਰ ਰਿਪੀਟ ਹੋਊਗੀ। ਤੁਹਾਡੀਆਂ ਚੱਲ ਕੇ ਆਏ ਆਏ ਇੱਕ ਇੱਕ ਕਦਮ ਨੂੰ ਮੈਂ ਸਲਾਮ ਕਰਦਾ, ਸਲੂਟ ਕਰਦਾ। ਤੁਹਾਡੇ ਜੋਸ਼ ਨੂੰ, ਤੁਹਾਡੇ ਜਜ਼ਬੇ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਲਾਮ ਕਰਦਾ। ਲੰਮਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਇੰਤਜ਼ਾਰ ਕਰਦਿਆਂ ਨੂੰ, ਨਹੀਂ ਤੇ ਆਪਾਂ ਵੇਖਦੇ ਹਾਂ ਜੇ ਮਨ 'ਚ ਜੋਸ਼ ਨਾ ਹੋਵੇ, ਦਿਲ 'ਚ ਜਜ਼ਬਾ ਨਾ ਹੋਵੇ ਤੇ ਬੰਦੇ ਉੱਠਦੇ ਜਾਂਦੇ ਆ, ਤੁਰੇ ਜਾਂਦੇ ਆ। ਜਿੰਨੇ ਬੰਦੇ ਅਸੀਂ ਜਦੋਂ ਦੇ ਆਏ ਆ ਇੱਥੇ ਆ ਕੇ ਵੇਖੇ ਆ, ਬੈਠੇ ਆ, ਬੰਦੇ ਵੀ ਸਾਰੇ ਚੰਗੇ ਚਿਹਰੇ ਵਾਲੇ, ਚੰਗੇ ਪਰਿਵਾਰਾਂ 'ਚੋਂ। ਬੰਦੇ ਦੇ ਕੱਪੜੇ ਤੋਂ, ਬੰਦੇ ਦੇ ਰਹਿਣ ਸਹਿਣ ਤੋਂ, ਬੰਦੇ ਦੇ ਚਿਹਰੇ ਤੋਂ ਪਰਿਵਾਰ ਦਾ ਪਤਾ ਲੱਗ ਜਾਂਦਾ। ਸਾਰੇ ਹੀ ਬੰਦੇ ਵਧੀਆ ਪਰਿਵਾਰਾਂ ਚੋਂ ਨੇ ਤੇ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੰਨੀਆਂ ਹੀ ਬੇਨਤੀਆਂ ਨਾਲ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।